ਸਤਿ ਸ੍ਰੀ ਅਕਾਲ ਬਾਈ ਜੀ, ਤੇ ਮੇਰਾ ਨਾਮ ਹਰਪ੍ਰੀਤ ਸਿੰਘ ਆ। ਤੇ ਫੇਰ ਬਾਈ ਜੀ ਨਵਾਂ ਅਪਡੇਟ ਲੈ ਕੇ, ਨਵੀਂ ਖਬਰ ਲੈ ਕੇ ਅਸੀਂ ਹਾਜ਼ਰ ਹਾਂ। ਨਵੀਂ ਖਬਰ ਇਹ ਸੀ ਬਾਈ ਜੀ, ਕਹਿੰਦੇ ਜੀ ਵੱਖੋ ਵੱਖ ਦੇਸ਼ਾਂ 'ਚ ਲੜਾਈਆਂ ਹੋ ਰਹੀਆਂ ਨੇ। ਪਹਿਲਾਂ ਯੂਕਰੇਨ ਤੇ ਰੂਸ ਦੀ ਲੱਗ ਰਹੀ ਸੀ ਤੇ ਵੱਧਦੀ ਵੱਧਦੀ ਤੇ ਇਜ਼ਰਾਈਲ ਤੇ ਗਾਜ਼ਾ ਦੀ, ਤੇ ਹੁਣ ਇਜ਼ਰਾਈਲ ਦਾ ਪੈ ਗਿਆ ਜੀ ਮੋਰਚਾ ਈਰਾਨ ਨਾਲ। ਹੁਣ ਈਰਾਨ ਦਾ ਪ੍ਰਧਾਨ ਮੰਤਰੀ ਕਹਿ ਰਿਹਾ, ਜਿਹੜਾ ਉੱਥੋਂ ਦਾ ਮੁਖੀ ਆ ਕਾਫੀ ਸਮੇਂ ਤੋਂ ਲੈ ਕੇ, ਲੰਬੇ ਸਮੇਂ ਤੋਂ ਲੈ ਕੇ, ਤੇ ਉਹ ਵੀ ਇਹਦੀ ਝਾਕ ਵਿੱਚ ਸੀ ਵੀ ਕਦੋਂ ਆਪਾਂ ਬਦਲਾ ਲਈਏ ਯੂਕਰੇਨ, ਈਰਾਨ ਵਾਲੇ ਕਹਿੰਦੇ ਇਜ਼ਰਾਈਲ ਤੋਂ। ਤੇ ਜਦੋਂ ਇਜ਼ਰਾਈਲ ਨੇ ਹਮਲੇ ਕੀਤੇ ਉਹਨਾਂ ਦੇ ਕੋਈ ਪਰਮਾਣੂ, ਜਿਹੜੀਆਂ ਪਰਮਾਣੂ ਕਹਿੰਦੇ ਆਪਾਂ ਕਹਿੰਦੇ ਐਟਮ ਕਹਿ ਸਕਦੇ ਹਾਂ, ਪਰਮਾਣੂ ਬਣਾ ਰਹੇ ਸੀ ਐਟਮਾਂ, ਹੁਣ ਵੱਡਾ ਕਹਿ ਲਓ ਇਹਨੂੰ, ਐਟਮ ਵੱਡੀ ਕਹਿ ਲਓ ਕਿ ਪਰਮਾਣੂ ਦੀ ਊਰਜਾ 'ਚ ਇੱਕ ਤਕੜੀ ਐਟਮ ਬਣਾ ਰਹੇ ਸੀ, ਜਿਹਦੇ ਉੱਤੇ ਉਹ ਕੰਮ ਚੱਲੀ ਜਾਂਦਾ ਸੀ ਉਹਨਾਂ ਦਾ। ਕਹਿੰਦੇ ਉਹਦੇ ਉੱਤੇ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਜਿਹੜੇ ਉਹਦੇ ਸਾਇੰਟਿਸਟ ਸੀ, ਉਹਦੀ ਮੌਤ ਹੋ ਗਈ। ਤੇ ਹੁਣ ਗੁੱਸੇ 'ਚ ਵੀ ਆਉਣਾ ਅਗਲੇ ਨੇ, ਜਦੋਂ ਅਗਲੇ ਦਾ ਕੰਮ ਬਣਦਾ ਸੀ ਵੀ ਤੁਹਾਨੂੰ ਕੀ ਦੁੱਖ ਸੀ, ਅਗਲੇ ਨੇ ਵੀ ਬਣਾਉਣਾ, ਤੁਸੀਂ ਬਣਾਈ ਜਾਂਦੇ ਹੋ। ਤੇ ਈਰਾਨ ਵੀ ਇਸੇ ਦੇ ਕਹਿੰਦੇ ਨੇ ਇੱਕ ਨਿਗਾਹ ਲਾਈ ਬੈਠਿਆ ਸੀਗਾ ਕਿ ਜੇ ਇਜ਼ਰਾਈਲ ਮੇਰੇ ਤੇ ਕਿਤੇ ਹਮਲਾ ਕਰਦਾ ਤਾਂ ਫਿਰ ਬਚਦਾ ਤੂੰ ਵੀ ਨਹੀਂ। ਤਾਂ ਕਹਿ ਲਓ ਜਿਹਨੂੰ ਉਹਦੇ ਉੱਤੇ ਰਿਸਰਚ ਸੈਂਟਰ ਉੱਤੇ ਗੁਮਾਨ ਸੀ ਕਾਫੀ ਲੰਮੇ ਸਮੇਂ ਤੋਂ ਕਿ ਭਾਈ ਮੇਰੀ ਰਿਸਰਚ ਬਹੁਤ ਤੇਜ਼ ਆ ਦੁਨੀਆ ਭਰ ਤੋਂ, ਤਕਰੀਬਨ 100 ਸਾਲ ਤੋਂ ਉਹਨਾਂ ਦੀ ਜਿਹੜੀ ਯੂਨੀਵਰਸਿਟੀ ਸੀ, ਮੇਨ ਹੱਬ ਕਹਿ ਲਓ, ਜਿੱਥੇ ਇੱਕ ਰਿਸਰਚ ਦਾ ਪੂਰਾ ਦਿਮਾਗ ਸੀਗਾ, ਜਿੱਥੋਂ ਇੱਕ ਕੰਪਨੀ ਕਹਿ ਲਓ ਰਿਸਰਚ ਦੀ, ਜਿੱਥੋਂ ਵੱਡੀਆਂ ਵੱਡੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ, ਜਿੱਥੋਂ ਉਹਨੇ ਟੈਕਨੋਲੋਜੀ ਤਿਆਰ ਕੀਤੀ ਸੀ ਕਿ ਭਾਈ ਮੇਰੇ ਦੇਸ਼ ਦੇ ਵਿੱਚ ਕੋਈ ਖੰਘ ਵੀ ਨਹੀਂ ਉੱਡ ਕੇ ਆ ਸਕਦਾ, ਉਹ ਵੀ ਇਹ ਭੁੰਨ ਦੇਣੀਆਂ ਬਾਹਰ ਖੜੀਆਂ ਜਿਹੜੀਆਂ ਮਿਸਾਈਲਾਂ ਮੈਂ ਸੈੱਟ ਕੀਤੀਆਂ ਨੇ ਬਾਰਡਰ ਦੇ ਆਲੇ ਦੁਆਲੇ। ਤਾਂ ਹੁਣ ਖਬਰ ਇਹ ਨਿਕਲ ਕੇ ਆਉਂਦੀ ਆ, ਜਦੋਂ ਈਰਾਨ ਤੇ ਹਮਲਾ ਕੀਤਾ ਤੇ ਈਰਾਨ ਨੇ ਵੀ ਧਾਕ ਲਾਈ ਬੈਠਿਆ ਸੀ ਵੀ ਮੈਨੂੰ ਵੀ ਕਿਹੜੇ ਵੇਲੇ ਮੌਕਾ ਮਿਲੇ। ਈਰਾਨ ਨੇ ਉਹਦੀ ਉਹ ਦੁਖਦੀ ਰਗ ਤੇ ਹਮਲਾ ਕਰਤਾ ਬਈ, ਜਿਹਦਾ ਰਿਸਰਚ ਸੈਂਟਰ ਸੀਗਾ ਇਜ਼ਰਾਈਲ ਦਾ, ਉਹੀ ਚੱਕਤਾ। ਜਿਹਨੂੰ ਇੱਕ ਕਹਿ ਦਿੰਦੇ ਆ, ਇੱਕ ਤਾਂ ਕਹਿੰਦੇ ਹੁੰਦੇ ਨੇ ਸੱਪ ਦੇ ਢੂਹੀ ਤੇ ਮਾਰੀ ਸੋਟੀ, ਰੀੜ੍ਹ ਦੀ ਹੱਡੀ ਤੋੜਤੀ, ਪਰ ਉਹਨੇ ਕੀ ਕਰਿਆ ਬਈ, ਸਿਰ ਤੇ ਸੋਟੀ ਮਾਰੀ, ਜਿਹਦੇ ਉੱਤੇ ਗੁਮਾਨ ਸੀਗਾ ਇਜ਼ਰਾਈਲ ਨੂੰ ਕਿ ਭਾਈ ਇੱਥੋਂ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ, ਤੇ ਉਹਦੇ ਉਹ ਸਿਰ ਹੀ ਭੰਨਤਾ। ਤੇ ਇੱਕ ਖਬਰ ਨਿਕਲ ਕੇ ਆਈ ਹੈ, ਇੱਕ ਸਾਇੰਟਿਸਟ ਕਹਿੰਦੇ ਵੀ 16 ਸਾਲਾਂ ਤੋਂ ਕੰਮ ਕਰ ਰਿਹਾ ਸੀ, ਕੋਈ ਨਵੀਂ ਟੈਕਨੋਲੋਜੀ ਬਣਾਉਣ ਦੇ ਵਿੱਚ ਕਹਿੰਦੇ ਵੀ ਬਹੁਤ ਲਵੇ ਸੀਗਾ। 16 ਸਾਲਾਂ ਦੀ ਉਹਦੀ ਰਿਸਰਚ ਸੀ ਉਹਦੇ ਅੰਦਰ। ਤੇ ਜਦੋਂ ਮਾਰੀਆਂ ਉਹਨਾਂ ਨੇ, ਬਾਈ ਹੋਰਾਂ ਨੇ ਮਿਸਾਈਲਾਂ ਇਜ਼ਰਾਈਲ ਵਾਲਿਆਂ, ਈਰਾਨ ਵਾਲਿਆਂ ਨੇ ਇਜ਼ਰਾਈਲ ਤੇ, ਤਾਂ ਉਹ ਸਾਰੀ ਬਿਲਡਿੰਗ ਹੀ ਤਬਾਹ ਕਰਤੀ। ਤੇ ਉਹ 16 ਸਾਲਾਂ ਦੀ ਮਿਹਨਤ ਤੇ 100 ਸਾਲ ਦਾ ਜਿਹੜਾ ਉੱਥੇ ਇਤਿਹਾਸ ਸੀ, ਉਹ ਵੀ ਚੱਕਤਾ ਬਾਈਆਂ ਨੇ। ਜਿਹਦੇ ਉੱਤੇ ਗੁਮਾਨ ਸੀ ਉਹੀ ਉਡਾਤਾ। ਤੇ ਜਿਹੜਾ ਉਹਨਾਂ ਦਾ ਕਰੋੜਾਂ ਰੁਪਈਆਂ ਦਾ ਸਿਸਟਮ ਸੀ, ਜਿਹਦੇ ਪੂਰੀ ਦੁਨੀਆ ਦੇ ਵਿੱਚ ਉਹਦੇ ਡੰਕੇ ਪੀਟੇ ਜਾਂਦੇ ਸੀ ਕਿ ਭਾਈ ਉਹਦਾ ਬਹੁਤ ਤਕੜਾ ਸਿਸਟਮ ਆ, ਉਹ ਸਿਸਟਮ ਜਿਹੜਾ ਦੁਨੀਆ ਭਰ ਦੇ ਦੇਸ਼ ਲਾਈਨ 'ਚ ਲੱਗੇ ਹੋਏ ਸੀ, ਇਹ ਮਿਸਾਈਲਾਂ ਅਸੀਂ ਵੀ, ਸਾਨੂੰ ਵੀ ਦਿਓ ਸਿਸਟਮ ਕਿ ਸਾਡੇ ਦੇਸ਼ ਤੇ ਕੋਈ ਬਾਹਰਲਾ ਮੁਲਕ ਹਮਲਾ ਨਾ ਕਰੇ। ਪਰ ਜਿਹੜੀ ਈਰਾਨ ਨੇ ਮਿਸਾਈਲ ਉਹਦੇ ਉੱਤੇ ਦਾਗੀ ਆ, ਉਹ ਸਿਸਟਮਾਂ ਨੂੰ ਚੀਰਦੀ ਹੋਈ ਸਿੱਧਾ ਉਹ ਨਿਸ਼ਾਨੇ ਤੇ, ਟਾਰਗੇਟ ਤੇ ਪਹੁੰਚੀ ਆ। ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਹਸਪੀਟਲ ਤੇ ਨਿਸ਼ਾਨੇ ਬਣਾਏ ਪਾਏ, ਪਰ ਜਦੋਂ ਹੁਣ ਅਸਲ ਗੱਲ ਸੱਚ ਨਿਕਲ ਕੇ ਆਉਂਦੀ ਆ, ਉਹ ਕਹਿੰਦੇ ਵੀ ਉਹਦੇ ਜਿਹੜੀ ਇੱਕ ਕਹਿ ਲਓ ਜਿੱਥੋਂ ਸਾਇੰਟਿਸਟ ਬਣ ਕੇ ਨਿਕਲਦੇ ਸੀਗੇ, ਫੈਕਟਰੀ ਸੀ, ਉਹ ਫੈਕਟਰੀ ਚੱਕਤੀ ਵੀਰਾਂ ਨੇ। ਤੇ ਹੁਣ ਦਿਨੋਂ ਦਿਨ ਵੀ ਜੇ ਯੁੱਧ ਵੱਧਦਾ ਜਾ ਰਿਹਾ, ਹੁਣ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ 10 ਕੁ ਦਿਨਾਂ ਦੇ ਅੰਦਰ ਵੀ ਕਿਹੜਾ ਦੇਸ਼ ਕਿਹਦੇ ਨਾਲ ਖੜਿਆ। ਵੈਸੇ ਰੁਕਣ ਦਾ ਤਾਂ ਕੋਈ ਮਸਲਾ ਲੱਗਦਾ ਨਹੀਂ, ਇਹ ਹੁਣ ਵੱਧਦਾ ਤੁਰਿਆ ਜਾ ਰਿਹਾ। ਈਰਾਨ ਕਹਿੰਦਾ ਅਸੀਂ ਘੱਟ ਨਹੀਂ ਤੇ ਇਜ਼ਰਾਈਲ ਕਹਿੰਦਾ ਅਸੀਂ ਘੱਟ ਨਹੀਂ। ਤੇ ਬਾਕੀ ਹੁਣ ਨਵੇਂ ਅੰਕੜੇ ਦੇਖਦੇ ਹਾਂ ਕਿ ਬਣਦਾ ਕੀ ਹੈਗਾ ਤੇ ਕੀ ਨਹੀਂ ਬਣਦਾ, ਅੜ ਕਾਹਤੇ ਰਹੇ ਨੇ ਤੇ ਕਾਹਤੇ ਨਹੀਂ। ਤੇ ਵੈਸੇ ਮੰਨਿਆ ਜਾ ਸਕਦਾ, ਉਹਨੂੰ ਕਹਿ ਸਕਦੇ ਹਾਂ ਆਕੜ ਵੀ ਹੈਗੀ ਆ। ਜੇ ਕਿਤੇ ਦੇਸ਼ ਪਹਿਲੀ ਚੁੱਪ ਹੋ ਜੇ, ਉਹਨੂੰ ਆਕੜ ਨਹੀਂ ਕਹਿ ਸਕਦੇ। ਇਹ ਦੇਸਾਂ ਪੂਰਾ ਦਮ ਆ, ਉਹ ਕਹਿੰਦਾ ਮੈਂ ਵੀ ਨਹੀਂ ਰੁਕਣਾ ਤੇ ਉਹ ਕਹਿੰਦਾ ਮੈਂ ਵੀ ਨਹੀਂ ਰੁਕਣਾ। ਹੁਣ ਸਿੰਗ ਫਸ ਗਏ ਕੁੰਡੀਆਂ ਦੇ ਅੱਗੇ, ਦੇਖਦੇ ਆ ਕੀ ਬਣਦਾ। ਦੋਨੇ ਦੇਸ਼ ਪੂਰੇ ਆਪਦੀ ਜਗ੍ਹਾ ਸਹੀ ਨੇ। ਉਹ ਕਹਿੰਦਾ ਮੇਰੇ ਉੱਤੇ ਹਮਲਾ ਕੀਤਾ, ਮੈਂ ਆਪਦੇ ਦੇਸ਼ ਵਾਸੀਆਂ ਦੀ ਰੱਖਿਆ ਕਰਨ ਵਾਸਤੇ ਬੈਕ ਹਮਲਾ ਕੀਤਾ। ਉਹ ਆਪਦੇ ਨਾਂ ਨੂੰ ਕਹਿ ਰਿਹਾ, ਅਸੀਂ ਇਹ ਤੇ ਇੱਕ ਕਹਿ ਲਓ ਆਪਦੇ ਦੇਸ਼ ਨੂੰ ਬਚਾਉਣ ਲਈ ਹਮਲਾ ਕੀਤਾ, ਉਹ ਕਹਿ ਰਿਹਾ ਆਪਦੇ। ਤੇ ਬਾਕੀ ਹੁਣ ਇਹ 10 ਕੁ ਦਿਨਾਂ 'ਚ ਪਤਾ ਲੱਗ ਜੂਗਾ। ਅੱਗੇ ਕਹਿੰਦੇ ਵੀ ਬਹੁਤ ਵੱਡੀ ਕਾਰਵਾਈ ਹੋਣ ਵਾਲੀ ਆ ਤੇ ਅਗਲੀ ਦੇਖਦੇ ਆ ਹੁਣ।